ਇਹ ਐਤਵਾਰ ਦੀ ਗੱਲ ਹੈ ਜੀ ਤੇ ਸਾਨੂੰ ਬਜਰੀਆ ਫੋਨ ਤੇ ਪਤਾ ਲੱਗਾ ਸੀਗਾ ਵੀ ਸਰਪੰਚ ਨੇ ਜਿਹੜਾ ਉਹ ਆਪਣਾ ਉਹਦੀ ਖੁਦਾਈ ਕਰ ਰਿਹਾ ਛੱਪੜ ਦੀ, ਲੇਕਿਨ ਖੁਦਾਈ ਕਰਨ ਵਾਸਤੇ ਉਹਨੇ ਕਿਸੇ ਵੀ ਆਫੀਸਰ ਕੋਲੋਂ ਮਨਜ਼ੂਰੀ ਨਹੀਂ ਲਈ, ਜਦ ਕਿ ਮਾਲ ਮਹਿਕਮੇ ਦੇ ਵਿੱਚ BDO ਜਾਂ ਉਸ ਤੋਂ ਉੱਪਰਲੇ ਆਲਾ ਅਫਸਰ ਜਾਂ ਉਸ ਤੋਂ ਥੱਲੇ ਵਾਲੇ ਅਫਸਰਾਂ ਦੀ ਮਨਜ਼ੂਰੀ ਹੁੰਦੀ ਹੈ ਤੇ ਉਹਨਾਂ ਦੇ ਕੋਲੋਂ ਮਨਜ਼ੂਰੀ ਨਹੀਂ ਲਈ। ਫਿਰ ਉਹਦੇ ਵਿੱਚ ਇਹਨਾਂ ਨੇ ਸਰਪੰਚ ਸਾਹਿਬ ਨੇ ਜਿਹੜਾ ਸੀ ਉਹਦੇ ਤੋੜੇ ਆ, ਸਫੈਦੇ ਪੱਟੇ ਆ, ਉਹਦੀ ਕੋਈ ਮਨਜ਼ੂਰੀ ਨਹੀਂ ਲਈ, ਜਦ ਕਿ ਉਹ ਜੰਗਲਾਤ ਡਿਪਾਰਟਮੈਂਟ ਤੋਂ, ਫੋਰੈਸਟ ਡਿਪਾਰਟਮੈਂਟ ਦਾ ਵਰਕ ਹੁੰਦਾ, ਮਨਜ਼ੂਰੀ ਲੈਣੀ ਪੈਂਦੀ ਹੈ। ਤੇ ਲੋਕਾਂ ਦੇ ਘਰ ਢਾਹ ਦਿੱਤੇ ਇਹਨਾਂ ਨੇ ਨਾਲ ਨਾਲ ਜਿਹੜੇ ਲੱਗਦੇ ਸੀਗੇ। ਉਹਨਾਂ ਨੇ ਇਹਨਾਂ ਨੂੰ ਕੋਸ਼ਿਸ਼ ਕੀਤੀ ਆ ਕਿ ਅਸੀਂ ਦਿਖਾਈਏ ਆਪਾਂ ਸਟੇ ਹੋਇਆ ਸੀ, ਉਹ ਸਟੇ ਵੀ ਨਹੀਂ ਇਹਨੇ ਦੇਖਿਆ, ਲੇਕਿਨ ਉਹਦੇ ਵਿੱਚ ਸਰਪੰਚ ਨੇ ਜਿਹੜੀ ਆ ਬਿਲਕੁਲ ਬਦਮਾਸ਼ੀ ਕੀਤੀ ਆ, ਉਹ ਗਰੀਬ ਆਦਮੀਆਂ ਦੇ ਘਰ ਢਾਹ ਦਿੱਤੇ ਆ, ਕਿਤੇ ਕੋਈ ਮਨਜ਼ੂਰੀ ਨਹੀਂ ਲਈ ਇਹਨਾਂ ਨੇ। ਇਸ ਮਾਮਲੇ 'ਚ ਮੈਂ BDO ਸਾਹਿਬ ਨਾਲ ਵੀ ਗੱਲ ਕੀਤੀ, BDO ਸਾਹਿਬ ਨੇ ਵੀ ਸਾਨੂੰ ਇਹ ਗੱਲ ਦੱਸੀ ਸੀਗੀ ਕਿ ਅਸੀਂ ਇਸ ਨੂੰ ਘਰ ਤੋੜਨ ਦੀ ਜਾਂ ਇਹਨੂੰ ਖੁਦਾਈ ਕਰਨ ਲਈ ਕੋਈ ਮਨਜ਼ੂਰੀ ਨਹੀਂ ਦਿੱਤੀ।
ਤੇ ਸਰ, ਜੇ ਕੋਈ ਮਨਜ਼ੂਰੀ ਦਿੰਦੇ ਤਾਂ ਉਸ ਡਿਪਾਰਟਮੈਂਟ ਦਾ ਕੋਈ ਅਫਸਰ
ਹਾਂ, ਜੇ ਕੋਈ ਮਨਜ਼ੂਰੀ ਹੁੰਦੀ ਤੇ ਉਹਦੇ ਵਿੱਚ ਹੋਣਾ ਸੀ, ਲੇਕਿਨ ਉਹ BDO ਸਾਹਿਬ ਨੇ ਸਾਨੂੰ ਕਲੀਅਰ ਕਰ ਦਿੱਤਾ ਸੀ। ਅਸੀਂ ਉਹਨਾਂ ਕੋਲ ਲਿਖਤੀ ਰਿਪੋਰਟ ਲਈ ਆ ਕਿ ਕੀ ਤੁਸੀਂ ਇਹਨੂੰ ਜਿਹੜਾ ਛੱਪੜ ਖੁਦਾਈ ਕਰਨ ਲਈ ਜਾਂ ਕਿਸੇ ਘਰ ਢਾਉਣ ਲਈ ਮਨਜ਼ੂਰੀ ਦਿੱਤੀ ਆ? ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਸਾਡੇ ਕੋਲ ਰਿਟਨ ਰਿਪੋਰਟ ਵੀ ਉਹਨਾਂ ਨੇ ਦਿੱਤੀ ਆ ਕਿ ਅਸੀਂ ਕੋਈ ਘਰ ਢਾਉਣ ਲਈ ਜਾਂ ਕਿਸੇ ਦੇ ਦਰਖਤ ਪੱਟਣ ਲਈ ਮਨਜ਼ੂਰੀ ਨਹੀਂ ਦਿੱਤੀ। ਤੇ ਫਿਰ ਅਸੀਂ ਇਹ ਜਿਹੜਾ ਉਹਦੇ ਖਿਲਾਫ ਜਿਹੜੀ FIR ਕਰਤੀ ਆ, ਜੋ ਵੀ ਸੀਗੀ ਬਣਦੀ ਕਾਰਵਾਈ ਕਰ ਦਿੱਤੀ, ਅਮਲ ਵਿੱਚ ਲਿਆਂਦੀ ਹੈ। ਇਹ ਜਿਹੜਾ ਸਰਪੰਚ ਆ, ਆਲਰੇਡੀ ਇਹਦੇ ਖਿਲਾਫ ਜਿਹੜੇ ਪੰਜ ਮੁਕੱਦਮੇ ਪਹਿਲਾਂ ਦਰਜ ਆ। ਇਹ ਕ੍ਰਿਮੀਨਲ ਟਾਈਪ ਦਾ ਵਿਅਕਤੀ ਆ, ਸਰਪੰਚ ਤੇ ਜ਼ਰੂਰ ਹੈਗਾ, ਪਰ ਇਹਦੇ ਖਿਲਾਫ ਪੰਜ ਵੱਖ-ਵੱਖ ਦੇ ਆ, 307 ਦਾ, ਆਰਮ ਐਕਟ ਦੇ ਜਾਂ ਇਦਾਂ ਦੇ ਪਰਚੇ ਦਰਜ ਹੈਗੇ।